ਨਾਵਲ ਨਵਾਂ ਜਨਮ ਭਾਗ ਪੰਜ। "ਇਹ ਬਹੁਤ ਸੋਹਣੀ ਕਵਿਤਾ ਹੈ," ਮੈਂ ਆਖਿਆ, "ਲਿਖਾਂਗਾ।" ਪਰ ਵਿੱਚੋਂ ਮੈਨੂੰ ਪਤਾ ਸੀ ਕਿ ਮੈਂ ਲਿਖ ਨਹੀਂ ਸਕਾਂਗਾ। ਇੱਕ ਦਿਨ ਉਸ ਆਖਿਆ ਕਿ ਉਹ ਮੈਨੂੰ ਕਾਟਰਾਇਨ, ਕੁੱਲੂ ਵੱਲ ਨੂੰ ਬਾਰਾਂ ਮੀਲ, ਬੜੀ ਹੀ ਸੁੰਦਰ ਥਾਂ, ਸਿਰਫ਼ ਕਵਿਤਾ ਲਿਖਣ ਲਈ ਭੇਜੇਗਾ। ਘੱਟੋ-ਘੱਟ ਮੈਂ ਦੋ ਕਵਿਤਾਵਾਂ ਉੱਥੇ ਲਿਖ ਕੇ ਆਵਾਂ। ਕਾਟਰਾਇਨ ਬਹੁਤ ਹੀ ਸੋਹਣਾ ਬੈਂਤ ਦਾ ਇੱਕ ਜੰਗਲ ਹੈ। ਇੱਕ ਕਵਿਤਾ ਬੈਂਤ ਦੇ ਉਸ ਜੰਗਲ ਬਾਰੇ ਹੀ ਲਿਖਾਂ ਮੈਂ। ਮੈਂ ਆਖਿਆ, "ਬੈਂਤ ਬਾਰੇ?" "ਹਾਂ-ਹਾਂ," ਉਸ ਉੱਤਰ ਦਿੱਤਾ। ਬੈਂਤ ਬਾਰੇ ਲਿਖਾਂ ਤੇ ਦੱਸਾਂ ਕਿ ਜੰਗਲ ਵਿੱਚ ਇਹ ਲਿਚਲਿਚਾਂਦਾ ਸੋਹਣਾ ਬੈਂਤ ਕਿੰਨਾ ਸੋਹਣਾ ਲੱਗਦਾ ਹੈ ਜਦ ਜੰਗਲ ਵਿੱਚ ਹੀ ਹੁੰਦਾ ਹੈ, ਪਰ ਕਿੰਨਾ ਬੁਰਾ ਲੱਗਦਾ ਹੈ ਜਦ ਇਹ ਕਿਸੇ ਪੁਲਿਸ ਵਾਲੇ ਦਾ ਜ਼ਾਲਮ ਡੰਡਾ ਬਣ ਜਾਂਦਾ ਹੈ ਤੇ ਕਿਸੇ ਵਿਚਾਰੇ ਬੇਕਸੂਰ ਦੀ ਪਿੱਠ ਉਧੇੜਨ ਲੱਗ ਜਾਂਦਾ ਹੈ। ਇੱਕ ਵਾਰ ਅਸੀਂ ਬਾਹਰ ਲਾਅਨ ਵਿੱਚ ਖਲੋਤੇ ਸਾਂ। ਕਾਲੀ-ਕਾਲੀ ਰਾਤ ਸੀ, ਨੀਲਾ-ਨੀਲਾ ਅੰਬਰ। ਦੂਰ ਇੱਕ ਕਾਲਾ ਟਿੱਬਾ ਸਾਨੂੰ ਨਜ਼ਰ ਆ ਰਿਹਾ ਸੀ, ਲਾਹੌਰ ਦੇ ਸਪਿੱਤੀ ਵੱਲ। ਬੱਦਲ ਬਿਲਕੁਲ ਸਾਫ਼ ਸਨ ਜਾਂ ਏਕਣ ਬਣੇ ਹੋਏ ਸਨ ਕਿ ਕਾਲਾ ਟਿੱਬਾ ਦੂਰੋਂ ਸਾਨੂੰ ਊਠ ਵਾਂਗ ਲੱਗ ਰਿਹਾ ਸੀ, ਯਾਨੀ ਬੈਠੇ ਊਠ ਵਾਂਗ, ਜੋ ਲੰਮੀ ਗਰਦਨ ਕਰਕੇ ਦੂਰੋਂ ਪੱਠੇ ਚਰਦਾ ਹੁੰਦਾ ਹੈ। ਬੜਾ ਹੀ ਸੋਹਣਾ ਊਠ ਸੀ ਤੇ ਬੈਠਾ ਪੱਠੇ ਚਰਦਾ ਸੀ। ਉਸੇ ਤਰ੍ਹਾਂ ਲੰਬੂਤਰੀ ਗਰਦਨ, ਉਵੇਂ ਹੀ ਉਹਦੀ ਢੁੱਠ ਤੇ ਪਿੱਠ। ਅੰਮ੍ਰਿਤ ਆਖਣ ਲੱਗਾ, "ਇਸ ਊਠ ਬਾਰੇ ਲਿਖਾਂ ਮੈਂ, ਕਾਲਾ-ਕਾਲਾ ਪਹਾੜ ਦਾ ਊਠ ਜਾਂ ਹਨੇਰੇ ਨੂੰ ਚਰਦਾ ਊਠ।" ਇਸ ਤਰ੍ਹਾਂ ਇੱਕ ਦਿਨ ਅਸੀਂ ਦਰਿਆ ਦੇ ਕੰਢੇ ਬੈਠੇ ਪਾਣੀ ਵਿੱਚ ਇੱਕ ਪੱਥਰ ਵੱਲ ਨੂੰ ਸਹਿਜ ਸੁਭਾਅ ਤੱਕ ਰਹੇ ਸਾਂ। ਪੱਥਰ ਸੋਹਣਾ ਨਹੀਂ ਸੀ, ਐਵੇਂ ਸੀ, ਰੁੱਖਾ ਜਿਹਾ, ਆਮ ਪੱਥਰਾਂ ਵਰਗਾ ਹੀ। ਥੋੜ੍ਹੀ-ਥੋੜ੍ਹੀ ਹਰੀ-ਹਰੀ ਜਿਹੀ ਕਾਈ ਵੀ ਲੱਗੀ ਹੋਈ ਸੀ। ਅੰਮ੍ਰਿਤ ਆਖਣ ਲੱਗਾ, "ਉਸ ਪੱਥਰ ਬਾਰੇ ਲਿਖਾਂ ਮੈਂ।" ਪੱਥਰ ਵਿੱਚੋਂ ਉਹ ਇਨਸਾਨ ਦੀ ਸ਼ਕਲ ਪਛਾਣ ਰਿਹਾ ਸੀ ਤੇ ਇਹ ਸ਼ਕਲ ਉਸ ਹਰੀ-ਹਰੀ ਜਿਹੀ ਕਾਈ ਨਾਲ ਬਣੀ ਹੋਈ ਸੀ। ਮੈਂ ਆਖਿਆ, "ਇਹ ਕੀ ਹੋਇਆ? ਪੱਥਰ ਵਿੱਚ ਇਨਸਾਨ?" ਮੈਨੂੰ ਕਾਈ ਨਾਲ ਬਣੀ ਹੋਈ ਉਹ ਸ਼ਕਲ ਨਹੀਂ ਸੀ ਦਿਸ ਰਹੀ। ਇੱਕ ਦਿਨ ਰਾਤ ਨੂੰ ਬਾਜ਼ਾਰ ਜਾਂਦੇ ਹੋਇਆਂ ਅਸੀਂ ਕਿਸੇ ਹਨੇਰੀ ਨੁੱਕਰ ਵਿੱਚੋਂ ਬੰਸਰੀ ਦੀ ਆਵਾਜ਼ ਸੁਣੀ। ਕਾਲੀ ਚੁੱਪ-ਚਾਪ ਰਾਤ ਵਿੱਚ ਕਿਸੇ ਦੁਕਾਨ ਦੇ ਛੱਪਰ ਥੱਲੇ ਕੋਈ ਪਹਾੜੀਆ ਮਿੱਠੀ-ਮਿੱਠੀ ਬੰਸਰੀ ਵਜਾਉਂਦਾ ਸੀ। ਅੰਮ੍ਰਿਤ ਆਖਣ ਲੱਗਾ, "ਇਸ ਬੰਸਰੀ ਬਾਰੇ ਲਿਖਾਂ ਮੈਂ, ਟਿਕੀ ਰਾਤ ਦੀ ਬੰਸਰੀ ਜਾਂ ਕਾਲੀ-ਕਾਲੀ ਨੁੱਕਰ 'ਤੇ ਮਿੱਠੀ-ਮਿੱਠੀ ਬੰਸਰੀ।"
ਗਦਨ ਬਾਰੇ ਲਿਖਾਂ ਮੈਂ, ਪਹਾੜ ਬਾਰੇ ਲਿਖਾਂ, ਦਰਿਆ ਬਾਰੇ ਲਿਖਾਂ ਜਾਂ ਜੰਗਲ ਬਾਰੇ ਲਿਖਾਂ? ਉਹਨਾਂ ਰੁੱਖਾਂ ਬਾਰੇ ਹੀ ਇੱਕ ਦਰਦ ਭਰੀ ਕਵਿਤਾ ਲਿਖਾਂ, ਬਾਜ਼ਾਰ ਦੇ ਚੁਰਸਤੇ ਉੱਤੇ, ਜਿਹੜੇ ਬਿਲਕੁਲ ਸੁੱਕੇ ਅਤੇ ਟੁੰਡ-ਮੁੰਡ ਖੜ੍ਹੇ ਸਨ। ਲਿਖਾਂ ਤਾਂ ਸਹੀ ਕਵਿਤਾ ਮੈਂ, ਭਾਵੇਂ ਕਾਸੇ ਬਾਰੇ ਲਿਖਾਂ। ਪਰ ਠੀਕ ਸੀ, ਉਹ ਕਹਿੰਦਾ ਸੀ, ਪਰ ਮੈਂ ਬਿਲਕੁਲ ਬੇਵੱਸ ਸਾਂ। ਇੱਕ ਦਿਨ ਮਨਾਲੀ ਤੋਂ ਕੋਈ ਛੇ ਕੁ ਮੀਲ ਦੀ ਦੂਰੀ ਉੱਤੇ ਅਸੀਂ ਇੱਕ ਮੇਲਾ ਦੇਖਣ ਗਏ। ਸਾਡੇ ਨਾਲ ਗੁਆਂਢ ਵਿੱਚ ਇੱਕ ਇੰਜੀਨੀਅਰ ਆ ਗਿਆ ਸੀ ਤੇ ਉਸਨੇ ਉੱਧਰ ਜਾਣਾ ਸੀ। ਜੀਪ ਦੀ ਸਹੂਲਤ ਸੀ। ਅਸੀਂ ਤਿਆਰ ਹੋ ਗਏ। ਬਿਆਸ ਪਾਰ ਕਰਕੇ ਅਸੀਂ ਪਰਲੇ ਪਾਸੇ ਜਾਣਾ ਸੀ, ਰੋਹਤਾਂਗ ਪਾਸ ਦੀ ਵਾਦੀ ਵੱਲ। ਪੱਕੀ ਪਹਾੜੀ ਸੜਕ ਉੱਤੇ ਜੀਪ ਚੜ੍ਹਾਈਆਂ ਚੜ੍ਹਦੀ ਗਈ। ਰਾਹ ਵਿੱਚ ਬੜੇ ਦ੍ਰਿਸ਼ ਆਏ। ਨੀਲੀ ਛਾਂ, ਸੁਨਹਿਰੀ ਧੁੱਪ, ਖੁੱਲ੍ਹੀ ਹਰੀ ਵਿਸ਼ਾਲ ਵਾਦੀ, ਨਿੱਕੇ-ਨਿੱਕੇ ਪਹਾੜੀ ਪਿੰਡ, ਸਭ ਦ੍ਰਿਸ਼ ਟੁੰਬਣ ਵਾਲੇ। ਇੱਕ ਥਾਂ ਅਸੀਂ ਪਹਾੜ ਦੇਖਿਆ, ਐਨ ਬਠਿੰਡੇ ਦੇ ਕਿਲ੍ਹੇ ਵਰਗਾ, ਕਾਲਾ, ਉੱਚਾ, ਜਿੰਨ ਪਹਾੜ। ਧੌਣਾਂ ਉੱਚੀਆਂ ਕਰਕੇ ਅਸੀਂ ਸੜਕ ਉੱਤੇ ਖੜ੍ਹੇ ਸਾਂ। ਕਾਲਾ, ਉੱਚਾ, ਜਿੰਨ ਪਹਾੜ ਸਾਡੇ ਉੱਤੇ ਉੱਲਰਿਆ ਖ਼ਾਮੋਸ਼ ਖਲੋਤਾ ਹੋਇਆ, ਜਿਵੇਂ ਕੋਈ ਭੀਲ ਖਲੋਤਾ ਹੋਵੇ। ਇਸ ਪਹਾੜ ਦੇ ਪੈਰਾਂ ਥੱਲੇ ਇੱਕ ਡੂੰਘਾ ਪ੍ਰਭਾਵ ਸੀ। ਸਾਰੀ ਵਾਦੀ ਉਸਦੇ ਅੱਗੇ ਸਾਂ-ਸਾਂ ਕਰ ਰਹੀ ਸੀ। ਸਿਰਫ਼ ਇੱਕ ਹੀ ਪਤਲੀ ਕੂਲ ਦੀ ਮਿੱਠੀ ਕਲ-ਕਲ ਸੁਣਦੀ ਸੀ। ਇਸੇ ਤਰ੍ਹਾਂ ਦੇ ਕਿੰਨੇ ਦ੍ਰਿਸ਼, ਇੱਕ ਤੋਂ ਇੱਕ ਲੁਭਾਉਣੇ, ਅਦਭੁਤ। ਇੱਕ ਥਾਂ ਇੱਕ ਘਾਟੀ ਉੱਤੇ ਸੜਕ ਕੰਢੇ ਖੜ੍ਹੇ ਹੋ ਕੇ ਅਸੀਂ ਵਿਸ਼ਾਲ ਵਾਦੀ ਉੱਤੇ ਗੌਰਵ ਨਾਲ ਤੱਕਣ ਲੱਗੇ। ਹੇਠਾਂ ਦੂਰ ਚਟਾਨਾਂ ਵਿੱਚ ਦਰਿਆ ਸ਼ੋਰ ਪਾ ਰਿਹਾ ਸੀ। ਇਹ ਕੋਈ ਹੋਰ ਦਰਿਆ ਸੀ ਤੇ ਇਹ ਮਨਾਲੀ ਦੇ ਨੇੜੇ ਆ ਕੇ ਬਿਆਸ ਵਿੱਚ ਮਿਲ ਜਾਂਦਾ ਸੀ। ਇਸ ਦਾ ਰੰਗ ਗਹਿਰਾ ਸੀ, ਬਿਆਸ ਬਿਲਕੁਲ ਚਿੱਟਾ। ਅਚਾਨਕ ਬਾਰਸ਼ ਹੋਣ ਲੱਗੀ। ਇੰਨੀ ਤੇਜ਼ ਬਾਰਸ਼ ਜਿਵੇਂ ਅੱਜ ਪਹਾੜ ਰਹਿਣੇ ਨਹੀਂ। ਦੈਂਤਾਂ ਵਰਗੇ ਕਾਲੇ ਬੱਦਲ ਚਾਰ-ਚੁਫੇਰੇ ਗੜਕਣ ਲੱਗੇ। ਇੱਕਦਮ ਦਰਿਆ ਦਾ ਪਾਣੀ ਕਾਲਾ ਹੋ ਗਿਆ, ਛਲਕਣ ਲੱਗਾ। ਕਾਲਾ ਰਾਖਸ਼ ਵਰਗਾ ਪਾਣੀ ਪਲ-ਪਲ ਮਗਰੋਂ ਦੰਦੀਆਂ ਕੱਢ ਕੇ ਚਾਂਗਰਾਂ ਮਾਰ ਰਿਹਾ ਸੀ। ਜਾਪਦਾ ਸੀ ਜਿਵੇਂ ਰਾਖਸ਼ ਦਲ ਚਾੜ੍ਹ ਕੇ ਦੇਵਤਿਆਂ ਵੱਲ ਧਾਵਾ ਬੋਲਣ ਚੱਲੇ ਹਨ। ਬਿਆਸ ਦਾ ਨਿਰਮਲ ਚਿੱਟਾ ਪਾਣੀ ਦੇਵਤਿਆਂ ਦੀ ਸੈਨਾ ਸੀ। ਇਸ ਦਰਿਆ ਨੂੰ ਦੇਖ-ਦੇਖ ਤੇ ਵਿੱਚੋਂ ਇਸਦੇ ਕਹਿਰ ਤੋਂ ਡਰਦੇ ਅਸੀਂ ਚੜ੍ਹਾਈਆਂ ਚੜ੍ਹਦੇ ਗਏ।
ਗਿੱਲੀ, ਚਿੱਕੜ ਸੜਕ ਉੱਤੇ ਤੇਜ਼ ਤੇ ਤੁੰਦ ਬਾਰਸ਼ ਵਿੱਚ ਸਾਡੀ ਜੀਪ ਜਿਵੇਂ ਪਹਾੜ ਨੂੰ ਫੜ-ਫੜ ਚੜ੍ਹਦੀ ਜਾਂਦੀ ਸੀ। ਚਿੱਕੜ ਵਿੱਚ ਉਹ ਲੱਥ-ਪੱਥ ਹੋਈ ਰੁਕਦੀ, ਕਦੇ ਤਿਲਕਦੀ ਤੇ ਕਦੇ ਉਹ ਪੈਰ ਜਮਾ ਕੇ ਚੱਲਦੀ। ਆਖ਼ਰ ਉਸ ਥਾਂ ਪਹੁੰਚ ਗਏ ਜਿੱਥੇ ਅਸੀਂ ਜਾਣਾ ਸੀ। ਬਾਰਸ਼ ਹਲਕੀ ਹੋ ਗਈ, ਪਰ ਵੱਸ ਅਜੇ ਵੀ ਰਹੀ ਸੀ। ਮੇਲਾ ਦਰਿਆ ਦੇ ਪਰਲੇ ਪਾਸੇ ਸਬਜ਼ ਥਾਂ ਵਿੱਚ ਲੱਗਾ ਸੀ, ਜੋ ਬਾਰਸ਼ ਨਾਲ ਖ਼ਰਾਬ ਹੋ ਕੇ ਉੱਜੜ-ਪੁੱਜੜ ਗਿਆ ਸੀ। ਵਿਛੜ ਰਹੇ ਮੇਲੇ ਵਿੱਚੋਂ ਦੌੜ-ਦੌੜ ਕੇ ਮਰਦ-ਔਰਤਾਂ ਇਸ ਪਾਸੇ ਵੱਲ ਨੂੰ ਆਉਂਦੇ ਤੇ ਇੱਕ ਦੁਕਾਨ ਦੇ ਛੱਪਰ ਥੱਲੇ ਜਮ੍ਹਾਂ ਹੁੰਦੇ ਜਾ ਰਹੇ ਸਨ। ਛਤਰੀਆਂ ਨਾਲ ਮੀਂਹ ਰੋਕਦੇ, ਲੱਕੜ ਦੇ ਇੱਕ ਪਤਲੇ ਤੇ ਖ਼ਤਰਨਾਕ ਪੁਲ ਦੇ ਉੱਤੋਂ ਉਹ ਇਸ ਪਾਸੇ ਵੱਲ ਆ ਰਹੇ ਸਨ। ਦੂਰੋਂ ਪੁਲ ਦੀ ਪਤਲੀ ਜਿਹੀ ਗੋਲ ਲੱਕੜ ਦਿਸਦੀ ਸੀ, ਤਿਲਕਣੀ ਜਿਹੀ ਲੱਕੜ ਜੋ ਬਾਰਸ਼ ਕਰਕੇ ਹੋਰ ਵੀ ਬਹੁਤ ਖ਼ਤਰਨਾਕ ਹੋ ਗਈ ਸੀ। ਜਾਪਦਾ ਸੀ ਜਿਵੇਂ ਉਹ ਹੀ ਉਸ ਉੱਤੋਂ ਲੰਘ ਸਕਦੇ ਹਨ, ਇਹ ਪਹਾੜੀਏ ਲੋਕ ਹੀ। ਹੇਠਾਂ ਚੀਖਾਂ ਮਾਰਦਾ ਰਾਖਸ਼ ਮਰਨ-ਮਰਨ ਕਰ ਰਿਹਾ ਸੀ। ਉਹ ਚਾਹੁੰਦਾ ਸੀ ਕਿ ਜੇ ਕੋਈ ਉਸ ਦੀਆਂ ਦਾੜ੍ਹਾਂ ਵਿੱਚ ਆ ਡਿੱਗੇ, ਉਸ ਦਾ ਭੇਤ ਵੀ ਲੱਗਣ ਨਾ ਦੇਵੇ। ਜੇਕਰ ਮੀਂਹ ਨਾ ਹੁੰਦਾ ਤੇ ਮੇਲਾ ਭਰਿਆ ਹੁੰਦਾ ਤਾਂ ਅਸੀਂ ਵੀ ਉਸ ਪੁਲ ਉੱਤੋਂ ਦੀ ਉਸ ਪਾਸੇ ਵੱਲ ਜਾਣਾ ਸੀ, ਪਰ ਉਹ ਇੰਨਾ ਪਤਲਾ ਤੇ ਇੰਨਾ ਤਿਲਕਣਾ ਪੁਲ ਸੀ ਕਿ ਸ਼ਾਇਦ ਹੀ ਮੈਂ ਉਸ ਪਾਸੇ ਵੱਲ ਜਾਣ ਦੀ ਹਿੰਮਤ ਕਰਨੀ ਸੀ। ਸ਼ਾਇਦ ਮੈਂ ਉੱਕਾ ਜਾਂਦਾ ਹੀ ਨਾ, ਕਿਉਂਕਿ ਪਹਿਲਾਂ ਹੀ ਮੇਰੇ ਨਾਲ ਮੰਦੇ ਭਾਗੀਂ ਇੱਕ ਅਜਿਹੀ ਘਟਨਾ ਵਾਪਰ ਚੁੱਕੀ ਸੀ ਕਿ ਇੱਕ ਪੱਥਰ ਤੋਂ ਦੂਜੇ ਉੱਤੇ ਪੈਰ ਧਰਨ ਲੱਗਾ ਵੀ ਮੈਂ ਡਰ ਮਹਿਸੂਸ ਕਰਦਾ ਸਾਂ। ਪਹਿਲੇ ਹੀ ਦਿਨ ਸ਼ਾਮ ਨੂੰ ਕੁਝ ਕੁ ਕੰਮ ਕਰਨ ਤੋਂ ਬਾਅਦ ਅਸੀਂ ਦਰਿਆ ਵੱਲ ਚਲੇ ਗਏ। ਉਸ ਪਾਸੇ ਰਾਹ ਵਿੱਚ ਸਿਉਂਆਂ ਦਾ ਇੱਕ ਬਾਗ਼ ਸੀ। ਬੜੀ ਹੀ ਸੋਹਣੀ ਮਹਿਕ ਸੀ। ਅੰਮ੍ਰਿਤ ਆਖ ਰਿਹਾ ਸੀ, "ਜੰਗਲ ਤੇ ਦਰਿਆ ਦੇਖ ਕੇ ਮੇਰੀ ਤਬੀਅਤ ਟਹਿਕ ਜਾਵੇਗੀ।" ਜੰਗਲ ਅਤੇ ਪਹਾੜ ਦੇ ਮੈਂ ਕਾਲੇ-ਕਾਲੇ ਦ੍ਰਿਸ਼ਾਂ ਉੱਤੇ ਗਹੁ ਨਾਲ ਤੱਕਦਾ ਜਾਂਦਾ ਸਾਂ। ਸ਼ਾਇਦ ਕੋਈ ਨਜ਼ਾਰਾ ਮੇਰੇ ਮਨ ਦਾ ਬੂਹਾ ਖੋਲ੍ਹ ਦੇਵੇ। ਦਿਓਦਾਰਾਂ ਦੇ ਜੰਗਲ ਵਿੱਚ ਨਹਿਰੂ ਵਾਲੀ ਕੋਠੀ ਨੂੰ, ਜਿੱਥੇ ਨਹਿਰੂ ਠਹਿਰਿਆ ਸੀ, ਮੈਂ ਬੜੇ ਹੀ ਗਹੁ ਨਾਲ ਦੇਖਣ ਲੱਗਾ। ਇਹ ਕੋਠੀ ਮਹਿਕਮਾ ਜੰਗਲਾਤ ਦਾ ਰੈਸਟ ਹਾਊਸ ਸੀ।
ਪਰ ਮੈਂ ਉਸਨੂੰ ਨਹਿਰੂ ਵਾਲੀ ਕੋਠੀ ਹੀ ਆਖਦਾ ਹੁੰਦਾ ਸਾਂ, ਕਿਉਂਕਿ ਮੈਨੂੰ ਉਸ ਕੋਠੀ ਦੇ ਨਹਿਰੂ ਵਾਂਗ ਹੀ ਚੂੜੀਦਾਰ ਪਜਾਮਾ ਪਾਇਆ ਨਜ਼ਰ ਆਉਂਦਾ। ਸਭ ਤੋਂ ਸੋਹਣੀ ਕੋਠੀ ਵੀ ਮਨਾਲੀ ਵਿੱਚ ਇਹੀਓ ਸੀ। ਜੰਗਲ ਦੀ ਇਕਾਂਤ ਵਿੱਚ ਸਦਾ ਹਨੇਰਾ ਛਾਇਆ ਰਹਿੰਦਾ। ਸਾਡੀ ਟੂਰਿਸਟ ਹੱਟ ਦੇ ਇਹ ਬਿਲਕੁਲ ਨਾਲ ਤੇ ਸਾਹਮਣੇ ਸੀ, ਸੜਕ ਉੱਤੇ। ਸਾਹਮਣੇ ਹੀ ਉਸਦੇ ਗੇਟ ਦਾ ਫਾਟਕ ਸੀ। ਦਰਿਆ ਉੱਤੇ ਪੁੱਜੇ ਤੇ ਲੱਕੜ ਦੇ ਇੱਕ ਪੁਲ ਉੱਤੋਂ ਪਰਲੇ ਪਾਸੇ ਚਲੇ ਗਏ ਤੇ ਸਾਵੀਂ-ਸਾਵੀਂ ਘਾਹ ਉੱਤੇ ਮਖਮਲ ਵਾਂਗੂੰ ਤੁਰਨ ਲੱਗੇ। ਚਾਰ-ਚੁਫੇਰੇ ਉੱਥੇ ਪਰਬਤ ਸਾਂ-ਸਾਂ ਕਰ ਰਹੇ ਸਨ। ਹਰਾ ਹਨੇਰਾ ਛਾਇਆ ਸੀ। ਧੰਨਵਾਦ।